ਹਾਂਜੀ guys, hello, welcome to our new vlog. ਅੱਜ ਹੈਗਾ ਆਪਣਾ ਡੇ ਨੇਲਸ ਦਾ, ਤੇ ਕਿਉਂਕਿ ਦਿਨ ਰਹਿ ਗਏ ਥੋੜੇ, ਠੀਕ ਹੈ, 7 ਤਰੀਕ ਹੋ ਗਈ ਆ ਤੇ ਨੇਲਸ ਕਰਾਉਣੇ ਆ। ਪਹਿਲਾਂ ਮੋਟੂ ਕਰਵਾ ਰਿਹਾ ਨੇਲਸ, ਫਿਰ ਮੈਂ ਕਰਵਾਉਂਗਾ। ਮੋਟੂ ਦੇ ਦਿਖਾਉਣਾ ਨੂੰ ਲੈਣ ਜਾਣੇ ਆ, ਛੱਡ ਆਏ ਸੀਗੇ ਆਪਾਂ। ਪਹਿਲਾਂ ਮੋਟੂ ਦੇ ਨੇਲਸ ਦੇਖਾਂਗੇ, ਫਿਰ ਤੁਹਾਡੇ ਦਿਖਾਵਾਂਗੇ, ਫਿਰ ਮੇਰੇ ਦੇਖਾਂਗੇ ਵੀ ਕਿਹੜੇ ਕਰਨੇ। ਜਿਉਣੇ ਮੈਂ ਵੀ ਆਉਂਗੀ। ਲੋ ਬਈ ਗਾਇਸ, ਮੋਟੂ ਚੱਲਿਆ ਨੇਲ ਐਕਸਟੈਂਸ਼ਨ ਕਰਾਉਣ। Wow, nice.
ਕਹਿੰਦੇ ਸੋਚ।
ਲੋ ਬਈ ਗਾਇਸ, ਆਪਾਂ ਪਹੁੰਚ ਗਏ ਨੇਲ ਐਕਸਟੈਂਸ਼ਨਸ ਲਈ। ਇੱਧਰ ਉੱਪਰ ਜਾਵਾਂਗੇ, ਉੱਪਰ ਇਹ ਰਿਹਾ ਗੇਮਸ ਕਲੈਬ। ਗਾਣੇ ਵਾਲਾ।
ਪਿਛਲੀ ਵਾਰ ਕਿਸੇ ਦੀ ਡੈਥ ਹੋ ਗਈ ਸੀ।
ਦੇਖੀਏ ਦੇਖੀਏ, ਦਿਖਾਓ ਮੈਨੂੰ, ਖੋਲ ਕੇ ਦਿਖਾਓ, ਨੇਲਸ ਦਿਖਾਓ ਮੈਨੂੰ ਸਾਰੇ। ਇੱਥੇ ਬੈਠੋ, ਉੱਧਰ ਇੱਥੇ ਬੈਠੋ। ਚੱਲ ਮੋਟੂ ਉੱਥੇ ਬੈਠ, ਚੱਲ ਰੇਨੂ। ਚਲੋ ਹੁਣ ਦਿਖਾਓ, ਹੁਣ ਡਿਸਾਈਡ ਕਰਕੇ ਦੱਸੋ ਵੀ ਕਿੱਦਾਂ ਦਾ ਕਿੱਦਾਂ ਚਾਹੀਦਾ।
ਆਹ ਚੀਜ਼ ਵੀ ਕਰਾ ਸਕਦੇ।
ਯਾਰ ਨਾਈਸ, ਹਾਂ, this one is very nice and unique.
ਆਪਣੇ ਕੋਲ ਆ ਬੋ ਪਈ ਆ, ਆਪਾਂ ਬੋ ਵਾਲੀ ਲਗਾ।
ਅੰਗਰੇਜ਼ੀ ਆ ਜਾਂਦੀ ਹੈ ਜਦੋਂ ਜਦੋਂ ਸੂਰਜ ਚੜ੍ਹਦਾ ਜਾਂਦਾ, ਉਵੇਂ ਉਵੇਂ ਅੰਗਰੇਜ਼ੀ ਦਾ ਫਲੋ ਵੱਧਦਾ ਜਾਂਦਾ। ਬਸ ਆਹ ਚੀਜ਼ ਹੈ।
ਹਨਾ, ਆਹ ਵਾਲੀ ਮੈਨੂੰ ਬਹੁਤ ਸੋਹਣੀ ਲੱਗੀ। ਆਹ ਵਾਲੀ ਚੀਜ਼ ਹਰ ਇੱਕ ਨਾਲ ਚੱਲੂਗੀ ਤੁਹਾਡੀ।
ਫਿਰ ਮੋਟੂ ਇਹ ਕਰਾ ਲਾ।
ਆਹ ਕਰੋਮ, ਇਹਦਾ ਵੀ ਬਹੁਤ ਟ੍ਰੈਂਡ ਆ, ਆਹ ਕਰੋਮ ਦਾ।
ਨਹੀਂ, ਇਹ ਮੈਨੂੰ ਥੋੜਾ
ਨਹੀਂ, ਇਹ ਇਹਨਾਂ ਦੇ ਸੋਹਣੇ ਨਹੀਂ ਲੱਗਣੇ ਕਿਉਂਕਿ ਜ਼ਿਆਦਾ ਗੋਰੇ ਹੱਥਾਂ 'ਚ ਸੋਹਣੇ ਲੱਗਣਗੇ। ਇੱਕ ਹੱਥ ਸਾਡੇ ਮਾੜੇ ਜਿਹੇ ਦੇਖਣ ਯੋਗ।
ਕੰਮਾਂ
ਠੀਕ ਹੈ, ਮੇਰੇ ਤਾਂ ਜਮੀ ਨਹੀਂ ਹੈਗੇ।
ਕੰਮਾਂ ਜਿਹੇ।
ਆਹ ਦੇਖਿਓ।
ਨਾ ਨਾ ਨਾ, ਉਹ ਜਿਹੜੇ ਪਹਿਲਾਂ ਦਿਖਾਈ ਸੀ ਉਹ ਕੱਢੋ।
ਪਰ ਇੰਨਾ ਲਾਈਟ ਕਲਰ ਸੋਹਣਾ ਲੱਗੂ।
ਖੜ ਜਾਓ।
ਨਹੀਂ, ਕਲਰ ਥੋੜਾ ਡਾਰਕ ਕਰ ਲੈਂਦੇ ਆ।
ਥੋੜਾ ਜਿਹਾ ਕਰ ਲਿਓ ਇਹ ਤੋਂ।
ਇਹ ਤੋਂ ਡਾਰਕ ਕਰ ਲੈਂਦੇ ਆ ਥੋੜਾ ਜਿਹਾ। ਆਹ ਚੀਜ਼ ਹੈ ਨਾ, ਇਹ ਤੋਂ ਥੋੜਾ ਜਿਹਾ ਡਾਰਕ ਕਰ ਲੈਂਦੇ ਆ ਰੇਨੂ ਬਾਈ।
ਕਲਰ ਤਾਂ ਹੈਗੇ ਆਪਣੇ ਕੋਲ, ਕਲਰ ਚੂਜ਼ ਹੋ ਜੂਗੀ, ਬਸ ਇੱਕ ਵਾਰੀ ਡਿਜ਼ਾਈਨ ਹੋ ਜੇ ਨਾ ਵੀ ਕਿੱਦਾਂ ਦਾ ਕਰਵਾਉਣਾ ਤੁਸੀਂ। ਮਨਪ੍ਰੀਤ, ਤੁਸੀਂ, ਮਨਪ੍ਰੀਤ, ਆਹ ਬਹੁਤ ਸੋਹਣਾ ਲੱਗੂਗਾ।
ਯਾਰ ਆਹ ਤਾਂ ਬਾਹਲੇ ਸੋਹਣੇ ਲੱਗਣਗੇ।
ਮੈਂ ਖੁਦ ਕਰੇ ਸੀ ਆਪਣੇ ਹੈਂਡ ਤੇ।
ਮੈਂ ਕਰਾ ਲਾਂ? ਮੈਂ ਤਾਂ ਐਡੇ ਇੰਨੇ, ਨਹੀਂ ਨਹੀਂ, ਮੈਂ ਤਾਂ ਐਡੇ ਕਾਲੇ ਹੱਥ, ਪਹਿਲਾਂ ਤਾਂ ਹੱਥਾਂ ਨੂੰ ਗੋਰਾ ਕਰੋ।
ਸਕਰੀਨਸ਼ਾਟ ਲਓ ਪਹਿਲਾਂ। ਹਾਂ।
ਮੈਂ ਇਹ ਤਾਂ ਤੁਹਾਨੂੰ ਆਰਟ
ਗੋਰੇ ਕਰਨੇ ਪੈਣਗੇ ਮੈਨੂੰ। ਬਲੀਚ ਬਲੂਚ ਲਾਉਣੀ ਅੱਜ।
ਕੁਝ ਕੀਤਾ ਹੀ ਨਹੀਂ।
ਪੂਰਾ ਕੰਮ ਜੋਰਾਂ ਤੇ ਹੈ ਮਨਪ੍ਰੀਤ।
ਹੋਰ ਪੂਰਾ ਪੂਰਾ ਜੋਰਾਂ ਤੇ ਹੈ ਇਸ ਵਾਰ ਤਾਂ।
ਮੈਂ ਲੱਗਦਾ ਵਿਆਹ ਨੂੰ ਨਹੀਂ ਇੰਨਾ ਕੀਤਾ ਹੋਣਾ ਹੈ।
ਨਾ, ਹੋਰ ਚਾਈ ਵਾਲਾ ਹੋਇਆ ਪਿਆ। ਵਿਆਹ ਨੂੰ ਤਾਂ ਕੁਝ ਵੀ ਨਹੀਂ ਕੀਤਾ, ਨੌਲੇਜ ਹੀ ਨਹੀਂ ਸੀ।
ਉਦੋਂ ਇੰਨਾ ਉਹ ਨਹੀਂ ਸੀ ਨਾ।
ਹੁਣ ਮੈਂ ਲੋਕਾਂ ਨੂੰ ਨੌਲੇਜ ਦਿੰਦੀ ਆ, ਉਦੋਂ ਕੋਈ ਮੈਨੂੰ ਦੇਣ ਵਾਲਾ ਵੀ ਨਹੀਂ ਸੀ।
ਆਹ ਕੈਟ ਆਈ ਆ ਗਈ।
ਹਾਂ, ਇਹ ਤਾਂ ਬੜੇ ਸੋਹਣੇ ਨੇ।
ਆਹ ਕੈਟ ਆਈ ਆ ਗਈ, ਇਹ ਉਹ ਵਾਲੀ ਪਈ ਆਪਣੇ ਕੋਲ, ਉਹ ਵਾਲੀ ਕੈਟ ਆਈ ਆ ਗਈ, ਆਹ ਵਾਲੀ।
ਯਾਰ, ਹੱਥ ਵੀ ਤਾਂ ਇਹੋ ਜਿਹੇ ਚਾਹੀਦੇ ਨੇ।
ਹੋਰ ਯਾਰ ਰੇਨੂ, ਮਾੜਾ ਗੱਲ ਸਮਝ ਯਾਰ, ਹੱਥ ਵੀ ਤਾਂ ਇਹ
ਥੋੜੇ ਟੈਨ ਜੇ ਘੱਟ ਹੱਥ।
ਟੈਨ ਹੱਥਾਂ ਲਈ ਕੱਢ ਓਏ, ਓਏ ਟੈਨ ਹੱਥਾਂ ਲਈ ਕੱਢ ਓਏ। ਰੇਨੂ, ਟੈਨ ਹੱਥਾਂ ਵਾਲਾ ਕੱਢ ਓਏ।
ਗੋਲਡਨ ਕ੍ਰੋਮ ਤੁਸੀਂ ਕਰਾਉਣਾ ਨਹੀਂ ਹਨਾ? ਆ ਵੀ ਕੈਟਾ ਆ ਗਈ ਫਿਰ।
ਮੇਰੀ ਗੱਲ ਸੁਣ, ਫੰਕਸ਼ਨ 10 ਨੂੰ ਆ, ਕੱਟ ਜਾਣਗੇ ਨਾ ਕਰਨੇ। ਉਹ ਕਲੈਰਕ ਕਲੂਰ ਕਿਹੜੇ ਕਹਿੰਦੀ ਸੀ ਤੂੰ?
ਅਕਰੈਲਿਕ ਕਰਵਾਉਣੇ ਆ।
ਹਾਂ, ਮਤਲਬ ਜਿਹੜੇ ਮਹੀਨਾ 2 ਮਹੀਨੇ ਮਹੀਨਾ ਕੱਟ ਜਾਣ।
ਮੈਂ ਤਾਂ ਫਿਰ ਆ ਕੇ ਉੱਤੇ ਵੱਢੂ ਜੀ, 10 ਦਿਨਾਂ ਬਾਅਦ ਲਾਇਆ।
ਨਹੀਂ ਲਾਉਂਦੇ।
ਲਾ ਦਨੇ ਤੁਸੀਂ?
ਨਹੀਂ ਲਾਉਂਦੇ, ਪੱਕਾ ਗਰੰਟੀ।
ਵੀਡੀਓ 'ਚ ਆ ਗਿਆ ਵੀ ਇਹ ਤਾਂ ਵੱਢਦੀ ਆ ਮਨਪ੍ਰੀਤ।
ਹਾਂ ਬਸ ਮੈਨੂੰ ਤਾਂ ਵੱਢਦੀ ਆ, ਵੱਡੀ ਭੈਣ ਆ ਬਈ, ਕੁਛ ਵੀ ਕਰ ਸਕਦੀ ਆ, ਮਾਮਾ ਵਰਗੀ ਆ।
ਕਿਉਂਕਿ ਇਹਦੇ ਆਪਾਂ ਦੋ ਦੋ ਕੋਟ ਲਾਈ ਗਏ ਆ।
ਤੁਸੀਂ ਵੀ ਅਕਰੈਲਿਕ ਕਰਾਉਣੇ ਆ ਦੀਦੀ?
ਹੂੰ।
ਤੁਹਾਡੇ
ਉੱਤਰਨ ਬਸ 10 ਤਰੀਕ ਕੱਢ।
ਮੇਰੇ ਦੂਜੇ ਕਰਦੀ ਯਾਰ, ਤੂੰ ਇਹਦੇ ਕਲੈਰਕ ਕਰ ਦੇ।
ਬੱਚਿਆਂ ਦੇ ਨਾ ਮਾਰਿਓ ਵੀ ਸਕੂਲ 'ਚ ਦੇਖ ਲਓ,
ਕਲੈਰਕ
ਨਹੀਂ ਨਹੀਂ
ਉਤਰਦੇ ਨਹੀਂ ਹੈਗੇ ਛੇਤੀ ਛੇਤੀ
ਕੀ ਹੁੰਦੇ ਨੇ, ਇੰਨਾ
ਉਹ ਵੱਡੇ ਮੁੰਡੇ
ਦਿਮਾਗ।
ਵੀ ਨਹੀਂ ਪਤਾ ਮੈਨੂੰ ਤਾਂ।
ਕੁਛ ਨਹੀਂ ਮਾਰਦੇ ਹੁੰਦੇ ਜਿਹੜਾ
ਹੈ।
ਕਹਿੰਦੇ ਵੱਡੇ ਮੁੰਡੇ।
ਇੱਧਰ ਸਿਖਾਉਂਦੇ ਵੀ ਨੇ ਬਾਈ ਗਾਈਜ਼, ਇਹ ਨੇਲਸ ਸਿਖਾਉਂਦੇ ਵੀ ਨੇ, ਸਿੱਖ ਵੀ ਸਕਦੇ ਹੋ ਇੱਥੇ ਆ ਕੇ ਕਲਾਸਾਂ, ਪ੍ਰੋਪਰ ਬੁੱਕ ਤਿਆਰ ਕੀਤੀ ਜਾਂਦੀ ਹੈ ਦੇਖੋ।
ਪ੍ਰੈਕਟੀਕਲ ਹੈ ਇਹ।
ਹਾਂ, ਪ੍ਰੈਕਟੀਕਲ ਅਗਲੇ ਖੋਲ ਕੇ ਦਿਖਾਓ, ਐ ਸਿਖਾਉਂਦੇ ਹੁੰਦੇ ਆ ਕੰਮ।
ਖੋਲ ਕੇ ਦਿਖਾਓ ਰਾਜੇ, ਕੱਲੀ ਕੱਲੀ।
ਜੇ ਕਿਸੇ ਨੇ ਸਿੱਖਣਾ ਤਾਂ ਇੱਥੇ ਆ ਕੇ ਸਿੱਖੋ ਜੇ ਕੰਮ ਸਿੱਖਣਾ। ਇਹ ਹੁੰਦਾ ਸਿਖਾਉਣ ਦਾ ਢੰਗ ਪੂਰਾ ਦਿਲੋਂ। ਦੇਖੋ ਹਰ ਇੱਕ ਚੀਜ਼ ਦੱਸੀ ਜਾਂਦੀ ਆ, ਜਿਵੇਂ ਸਕੂਲਾਂ 'ਚ ਪੜ੍ਹਾਈ ਕਰਾਉਂਦੇ ਆ, ਐਵੇਂ ਇਹ ਨੇਲ ਦੀ ਪੜ੍ਹਾਈ ਕਰਾਉਂਦੇ ਨੇ।
ਅਰਸ਼, ਤੇਰੀ ਪਲੇਟ ਦਿਖਾ ਦੇ।
ਮੇਰੀਆਂ ਪਲੇਟਾਂ ਦਿਖਾਓ ਰਾਜੇ, ਕੱਲੀਆਂ ਕੱਲੀਆਂ ਪਲੇਟ ਕੱਢ ਕੇ।
ਦਿਖਾਓ ਪਲੇਟਾਂ। ਇੱਧਰ ਬਾਈ ਕੰਮ ਹੋ ਰਿਹਾ ਹੈਗਾ, ਇੱਧਰ ਵੀ ਜਵਾਕ ਕੰਮ ਕਰ ਹੀ ਰਹੇ ਨੇ। ਸਿੱਖ ਰਹੇ ਹੋ ਤੁਸੀਂ ਵੀ ਰਾਜੇ?
ਨਹੀਂ, ਮੈਂ ਤਾਂ ਜੌਬ ਕਰਦੀ ਆ।
ਓ ਮਾਈ ਗॉड, ਓ ਮਾਈ ਗॉड, ਮੋਟੂ ਇਹ ਤਾਂ ਜੌਬ ਕਰਦੀ ਆ ਬਈ।
ਨਹੀਂ, ਗੱਲ ਸੁਣੋ ਰਿਆ।
ਹਾਂਜੀ, ਕੱਢੋ ਟੈਨ ਇੱਥੇ, ਟੈਨ ਹੱਥ ਭਰੋ ਉੱਪਰ। ਮੈਂ ਐ ਕਹਿਣੀ ਆ ਵੀ ਨੇਲਸ ਫੋਰ ਟੈਨ ਹੈਂਡ, ਐ ਭਰੋ।
ਹਾਂ, ਸਹੀ ਹੈ।
ਹਾਂ, ਵਾਓ ਨਾਈਸ, ਵਾਓ ਯਾਰ,
ਇਹ ਤਾਂ ਗੋਰੀਆਂ ਦੇ ਹੱਥ ਨੇ। ਇਹ ਤਾਂ ਮੈਂ ਗੋਰੀਆਂ ਦੇ ਹੱਥ ਨੇ ਜਿਹੜੇ ਰੇਨੂ ਦਿਖਾਈ ਜਾਂਦੇ ਆ।
ਹਨਾ? ਹਾਂ, ਅਸੀਂ ਇਹ ਕਿ ਜੱਟੀਆਂ ਵੀ ਮਲਵੈਣਾ,
ਅਸੀਂ ਕਸਮੈਲੇ ਜੱਟ।
ਕਸਮੈਲੇ ਜੱਟ। ਉਹੀ ਗੱਲ ਆ, ਮੂੰਹ ਦੇ ਧੁੰਦਲੇ ਤੇ ਦਿਲ ਤੋਂ ਸਾਫ਼, ਉਹ ਚੀਜ਼ ਆ ਆਪਣਾ, ਹਨਾ?
ਸਹੀ ਗੱਲ।
ਆ ਸੋਹਣੇ ਕੀਤੇ ਨਾ ਕੁੜੀ ਇਹਨਾਂ ਨੇ ਕੀਤੇ ਡਿਜ਼ਾਈਨ ਬੱਚਿਆਂ ਨੇ।
ਹਾਂ, ਇਹਨਾਂ ਨੂੰ ਕਰਾਇਆ, ਇਹਨਾਂ ਨੂੰ।
ਤਾਈਓ ਤਾਂ ਸਿੱਖੋ ਬਾਈ, ਜਿਨ੍ਹਾਂ ਨੇ ਵੀ ਬੁੱਕ ਕਰਨਾ ਗਾ ਨਾ ਤੁਸੀਂ, ਇੰਸਟਾਗ੍ਰਾਮ ਤੇ ਆਪਣਾ ਪੇਜ ਵੀ ਬਣਿਆ ਹੋਇਆ ਭੈਣ ਦਾ, ਕਿਹੜਾ ਨਾਮ ਕੀ ਆ?
ਗਲੈਮ
ਹਾਂ, Glitz and Glam Nails Studio and Academy by Renu. ਮੈਂ ਫੋਲੋ ਵੀ ਕਰਦੀ ਹਾਂ ਦੀਦੀ ਨੂੰ।
ਅੱਛਾ, ਮੇਨ ਨੇਲਸ ਦੇ ਹੀ ਆ ਸਟੂਡੀਓ
ਤੇ
ਨੇਲਸ ਦਾ, ਹਾਂ,
ਵਾਲੇ ਆਈਐਸਐਸ।
ਆਈਲੈਸ਼ਿਸ ਆ ਵੀ ਕਰਾਇਓ ਕਰੋ।
ਆਈਲੈਸ਼ਸ ਉਹ ਸੱਚ, ਹਾਂ ਕਰਾਉਣੀਆਂ ਨੇ ਇਹ ਵੀ, ਇਹ ਵੀ ਕਰਦੀ ਬਾਈ, ਅੱਜ ਕੱਲ ਯਾਦ ਆ ਗਈ। ਚੱਕ ਦੋਨੇ ਕੰਮ ਕਰਨੇ ਨੇ। ਤੇਰੇ ਕੋਲ 2-3 ਘੰਟੇ ਇੱਥੇ ਛੱਡਤੀ ਅਸੀਂ ਕੁੜੀ, ਕੁਛ ਮਰਜ਼ੀ ਕਰੀ, ਵੱਢੀ ਧਰੀ, ਕੁਛ ਮਰਜ਼ੀ।
ਨਾ ਵੱਢਦੇ ਨਹੀਂ ਅਸੀਂ ਬਈ, ਕਿੱਥੋਂ ਲਿਆਵਾਂਗੇ?
ਬਸ।
ਇਹ ਜਿਹਾ ਪੀਸ ਨਹੀਂ ਮਿਲਣਾ ਦੁਬਾਰੇ।
ਹਾਏ, ਪੀਸ ਤਾਂ ਨਹੀਂ ਮਿਲਣਾ ਦੁਬਾਰੇ, ਇਹ ਤਾਂ ਗੱਲ ਸੱਚ ਹੈ, ਇਹ ਗੱਲ ਸੱਚ ਹੈ।
ਇਹ ਪੀਸ ਨਹੀਂ ਮਿਲਣਾ ਦੁਬਾਰੇ।
ਹਾਂ,
ਦੀ ਯੂਜ਼ ਹੁੰਦੀ ਆ, ਥੋੜੀ ਜਿਹੀ ਹੁੰਦੀ ਆ।
ਪਰ ਇਹਦਾ ਜਿਵੇਂ ਆਪਾਂ ਆਹ ਚੀਜ਼, ਪਰ ਇਹ ਹੋਰ ਹੀ ਇਦਾਂ ਦੀ ਚਲੋ
ਆਈਲੈਸ਼ਸ ਕੈਂਸਲ ਹੋ ਗਈਆਂ
ਇਹ ਤਾਂ ਵਾਹ ਹੋਰ ਹੀ ਆ ਗਏ।
ਨਹੀਂ
ਬਾਈ। ਟੈਨ ਭਰੋ ਯਾਰ ਹੱਥ, ਟੈਨ
ਭਰ
ਟੈਨ ਹੀ
ਕਿਉਂ ਨਹੀਂ
ਲਿਆ।
ਭਰਿਆ, ਟੈਨ ਹੱਥਾਂ ਤੇ ਆ, ਟੈਨ ਹੱਥਾਂ ਦੇ ਆਹ ਸਾਰੀ।
ਭਰਦੇ? ਆਹ ਦਿਖਾਓ। ਦੇਖ ਮੋਟੂ ਹੁਣ ਤੂੰ।
ਯਾਰ ਏਦਾਂ ਕਰਦਾ, ਆਹ ਚੀਜ਼ ਨਹੀਂ ਕਰੂੰਗੀ ਵਿੱਚ, ਆਹ ਨਿਊਡ ਕਰਕੇ ਉੱਪਰੋਂ ਆਹ ਫਰੰਚ ਜਿਹੜੀ ਮਹਿਰੂਨ ਕਰਦਾ।
ਨਹੀਂ, ਵਧੀਆ ਲੱਗੀ ਮੈਨੂੰ।
ਨਹੀਂ।
ਮੈਂ ਕਹਿੰਦੀ ਜਿਹੜੇ ਤੁਹਾਡੇ ਆਪ ਦੇ ਕੀਤੇ ਹੋਏ, ਜੇ ਤੁਸੀਂ ਉਹਨਾਂ 'ਚ ਦਿਖਾਓ ਤਾਂ ਬੜਾ ਵਧੀਆ ਗੱਲ ਆ।
ਕੋਈ ਪਿਆ ਕਿਤੇ ਕੋਈ ਫੋਟੋ ਕੁਛ?
ਹਾਂ,
ਵਾਧੂ ਫੋਟੋਆਂ ਇਹਨਾਂ ਦੀਆਂ ਇੰਸਟਾਗ੍ਰਾਮ ਤੇ, ਹਜੇ ਫੋਟੋਆਂ ਹੀ ਨਹੀਂ ਹੈਗੀਆਂ। ਗੱਲ ਤਾਂ ਇਹ ਆ।
ਇਹ ਚੀਜ਼ ਤਾਂ ਤੁਸੀਂ ਕਰਾਉਣੀ ਨਹੀਂ ਹਨਾ?
ਨਹੀਂ।
ਇਹ ਨਹੀਂ ਕਰਾਉਣੀ। ਮੈਂ ਆਪਣੀ ਕੀਤੀ ਸੀ ਫਿਰ ਹਟ ਜਾਓ ਫਿਰ।
ਇਹ ਹੱਥ ਕਾਲੇ ਆ ਇਹਦੀ ਕੁੜੀ ਦੇ।
ਨਾ, ਨੋ।
ਸ਼ਾਈਨ ਜੀ ਲੈਣੀ ਚਾਹੀਦੀ ਆਪਾਂ ਨੂੰ।
ਸ਼ਾਈਨ ਨਹੀਂ ਨਾ ਚਾਹੀਦੀ ਤੁਹਾਨੂੰ, ਖੜ ਜਾ ਫਿਰ।
ਨਾਈਸ।
ਓਮਰੇ ਆ, ਓਮਰੇ ਆ ਗਏ।
ਕਲਰ ਥੋੜਾ ਜਿਹਾ ਹੋ ਗਿਆ ਬਸ, ਹਾਂ। ਨਾਈਸ, ਬਟ ਕਲਰ ਨਹੀਂ ਸਹੀ।
ਸੋਹਣਾ।
ਸੋਹਣੇ ਸੀਗੇ ਨਾ, ਕਲਰ ਨਹੀਂ ਸਹੀ।
ਵੀ ਆਪਣੇ ਲਈ ਨਹੀਂ ਸਹੀ।
ਨੋ, ਨੋ। ਇੱਕ ਮੈਂ ਇਹਨੂੰ ਤੁਹਾਡੇ ਪੇਜ ਤੇ ਦੇਖੀ ਸੀ ਬਾਲੇ ਸਿਰਾ।
ਕਿਹੜੇ ਵਾਲੇ, ਕਿਹੜੇ ਵਾਲੇ? ਖੜ ਜਾ, ਪੇਜ ਖੋਲ।
ਨਹੀਂ, ਨਹੀਂ ਯਾਦ, ਬਸ ਪੇਜ ਹੀ ਖੋਲ ਲਾ ਤੂੰ ਪੇਜ ਤੇ। ਲਓ ਬਈ, ਵਾਓ, ਕਿੰਨੇ ਸੋਹਣੇ ਲੱਗ ਰਹੇ ਆ, ਪਤਾ ਕਿੰਨੇ ਪਿਆਰੇ ਲੱਗ ਰਹੇ ਆ। ਸਾਡੇ ਰੰਗ ਦੇਖੋ, ਮੈਂ ਪਿੰਕ ਪਾਇਆ, ਰਾਜੂ ਨੇ ਗ੍ਰੀਨ। ਪਹਿਲਾਂ ਤਾਂ ਗਾਇਸ ਤੁਸੀਂ ਕਲਰ ਚੈੱਕ ਦੇ ਕੇ ਐਨਕਾਂ ਲਾ ਲਈ ਲੈ ਰਾਜੂ ਲੈਣ ਆਈ ਆ। ਸਾਡੀ ਮੰਮਾ ਦਾ ਸੂਟ, ਮੇਰੀ ਮੰਮਾ, ਮੇਰੇ ਪਿਆਰੇ ਮੰਮਾ ਦਾ ਸੂਟ ਬਣ ਗਿਆ, ਠੀਕ ਆ। ਇਹ ਪਾਉਣਾ ਮੇਰੀ ਮੰਮਾ ਨੇ ਲੋਹੜੀ ਤੇ, ਆਪਦੀ ਦੋਹਤੇ ਦੀ ਲੋਹੜੀ ਤੇ। ਰਾਜੂ ਨੇ ਕੀ ਪਾਉਣਾ? ਰਾਜੂ ਨੇ ਕੀ ਪਾਉਣਾ? ਮੇਰੇ ਵਾਲਾ ਹੀ ਪਾਉਗੇ। ਲਓ ਬਈ ਗਾਇਸ, ਹੁਣ ਅਸੀਂ ਲੈਣ ਜਾ ਰਹੇ ਹਾਂ ਮੋਟੂ ਨੂੰ, ਠੀਕ ਹੈ, ਕਿਉਂਕਿ ਉਹਦੇ ਨੇਲ ਐਕਸਟੈਂਸ਼ਨ ਹੋ ਗਿਆ ਤੇ ਉਹਨੂੰ ਲੈਣ ਜਾ ਰਹੇ ਹਾਂ ਅਸੀਂ। ਹੁਣ ਅਸੀਂ ਆਹ ਗੱਡੀ 'ਚ ਆ ਗਏ, ਸਾਡੇ ਨਹੀਂ ਪਤਾ ਲੱਗ ਰਿਹਾ ਵੀ ਅਸੀਂ ਕੀ ਕਰਦੇ ਫਿਰਦੇ ਹਾਂ। ਜਾਂ ਗੱਡੀਆਂ ਬਦਲਦੇ ਫਿਰਦੇ ਆ ਪਹਿਲਾਂ ਤਾਂ। ਹੈਂ ਯਾਰ, ਮੈਨੂੰ ਉਹ ਨਹੀਂ ਚੱਕ ਕੇ ਮੈਨੂੰ ਮਫਲਰ ਪਿੱਛੋਂ।
ਤੁਸੀਂ ਵੱਡੇ ਬੰਦੇ।
ਹਾਂ ਉਸਤਾਦ, ਆ ਦੇ ਉਸਤਾਦ ਕਿਹਾ ਨਾ ਉਹਦੀ, ਲੈ ਉਹ ਬੰਦ ਹੋ ਗਿਆ ਉਹ ਵਿਚਾਰੇ ਦਾ, ਮੈਨੂੰ ਲੱਗਦਾ ਉਹ ਵੀ ਵਿਚਾਰੀ ਉੱਤਰਦੀ ਸੀ। ਲੈ ਇਹ ਚੱਲ ਪਿਆ, ਕਿਤੇ ਲੜ ਤਾਂ ਨਹੀਂ ਪਏ? ਕੀ ਗੱਲ ਹੋ ਗਈ ਹੈ ਕਿ ਨਹੀਂ? ਕੀ ਲੱਗਦਾ ਬਈ, ਕੀ ਹੁਆ?
ਚਾਰਜਿੰਗ ਮੁੱਕ ਗਈ ਉਹਦੀ।
बेचारे, ਭੈੜਾ ਕੰਮ ਹੋ ਗਿਆ। ਹੱਸ ਵੀ ਕੁੜੀ ਵੀ, ये क्या हो गया, क्या से क्या ਹੋ ਗਿਆ, ਦੇਖਤੇ ਦੇਖਤੇ। ਉਧਰ ਦੀ ਕੱਢ ਲਾ, ਉਧਰ ਦੀ ਕੱਢ ਲਾ, ਉਧਰ ਦੀ ਕੱਢ ਲਾ, ਉਧਰ ਦੀ। ਦਰਦਾਂ ਪੀੜਾਂ ਹਾਣ ਦੀਏ, ਤੂੰ ਕੋਲ ਹੋਵੇਂ ਮੈਂ ਭੁੱਲ ਜਾਵਾਂ। ਹਾਏ ਨੀ ਚੰਦਰੀਏ, ਲੱਗਦਾ ਰਾਜਵਿੰਦਰ ਨੂੰ ਸ਼ੇਰਵਾਨੀ ਪਵਾਉਣੀ ਪਊ, ਹਟਦੀ ਨਹੀਂ। ਹੁਣ ਆ ਬੋਝ ਦਾ ਧਿਆਨ ਰੱਖਿਓ।
ਹਾਂ, ਮੈਂ ਹੀ ਕਿਹਾ ਸੀ, ਮੈਂ ਰਹਿਣ ਹੀ ਦੇ, ਉੱਤੇ ਲਵਾ ਲਾਂ।
ਹਾਂ, ਇਹ ਮੈਂ ਕਹਿਣੀ ਇੱਥੇ ਕੋਈ ਹੋਰ ਚੀਜ਼ ਲਾ ਦਿੰਦੇ ਕਿ ਨਹੀਂ ਉਤਰਦਾ ਨਹੀਂ ਵੀਰੇ?
ਬਹੁਤ ਜ਼ਿਆਦਾ ਸੋਹਣੀ ਲੱਗ ਰਹੀ।
ਨਹੀਂ ਉਤਰਨਾ ਨਹੀਂਗਾ ਮਤਲਬ।
ਨੇ ਨਾ ਪ੍ਰੋਗਰਾਮ 'ਚ।
ਵਾਓ ਯਾਰ ਮੋਟੂ, ਨਾਈਸ, ਘੈਂਟ, ਬਹੁਤ ਸੋਹਣੇ। ਐ ਪਤਾ ਆਪਾਂ ਕੀ ਕਰਾਂਗੇ ਹੁਣ? ਹੱਥਾਂ ਤੇ ਬਲੀਚ ਲਾ ਲਾਂਗੇ, ਫਿਰ ਦੂਆ ਲੋਸ਼ਨ ਲੂਸ਼ਨ ਲਾ ਕੇ ਪੂਰੇ ਘੈਂਟ ਕਰ ਲੈਣੇ ਆ ਹੱਥ। ਕੀ ਬਾਤ ਹੈ ਗਾਇਸ।
ਧੋ ਲਏ ਉਹਨੂੰ ਦੀ ਹੱਟ।
ਮੈਨੂੰ ਤੇ ਮੈਨੂੰ ਅੱਖਾਂ ਬੰਦ ਕਰਕੇ ਭਰੋਸਾ ਇਸ ਕੰਮ ਲਈ। ਫਰਕ ਤਾਂ ਹੁੰਦਾ ਹੀ ਆ।
ਇੱਕ ਜਿਹੜਾ ਉਹ ਸੀਗਾ।
ਫਿਰ ਵੀ ਸਾਡੀ ਕੁੜੀ ਬਾਹਰੋਂ ਸਿੱਖ ਕੇ ਆਈ ਹੈ ਬਈ, ਫਰਕ ਤਾਂ ਹੈ।
ਨਹੀਂ, ਬਹੁਤ।
ਬਹੁਤ ਜ਼ਿਆਦਾ।
ਕੁੜੀ ਬੜੇ ਵਧੀਆ ਕੰਮ ਆ।
ਜਿਉਂਦੀ ਵਸਦੀ ਰਹਿ ਕੁੜੀਏ, ਰੱਬ ਤੇਰੇ ਕੰਮ ਨੂੰ ਇੰਨੀ ਤਰੱਕੀ ਦੇਵੇ, ਪਰਮਾਤਮਾ ਮਿਹਰ ਭਰਿਆ ਹੱਥ ਰੱਖੇ ਤੁਹਾਡੇ ਤੇ ਭਾਈ।
ਮੈਂ ਕਿਹਾ ਜੇ ਉੱਤਰ ਗਈ ਫੇਰ ਆ ਜਾਇਓ, ਮੈਂ ਕਿਹਾ ਬੋ ਨਾ ਰਾਜ, ਮੈਂ ਕਈ ਦਿਨ ਨੇ।
ਤਾਂ ਕਰਮ ਵਾਲੀਆਂ ਬਈ, ਸਾਨੂੰ ਸੱਸ ਬਾਹਲੀ ਵਧੀਆ ਮਿਲੀ ਹੈ ਨਾ ਮੋਟੂ।
ਉਹ ਨਾ ਕਰਿਓ, ਉਹ ਨਾ ਕਰਿਓ, ਉਹ ਨਾ ਉਹ ਨਾ ਕਰਿਓ।
ਇੱਕ ਤਾਂ ਇਹਨਾਂ ਧੱਕਾ ਕਰੀ ਜਾਂਦੇ ਕਦੇ ਉੱਧਰ ਲੱਗਦੇ।
ਇੱਥੇ ਰੱਖੋ, ਇੱਥੇ ਰੱਖੋ। ਹਾਂ,
ਨਾਲੇ ਤਾਂ ਅਗਲੀ ਨਹੁੰ ਕੋਈ ਕੀਤੇ ਆ ਤੇਰੇ, ਨਾਲੇ ਇਹ ਤੇਰੇ ਨਾਲ ਧੱਕਾ ਕਰਦੇ ਆ। ਹੱਦ ਹੋ ਗਈ ਜਮੀ।
ਨਹੀਂ, ਵਧੀਆ ਕੁੜੀ ਸੀ।
ਵੀਰੇ, ਪੈਰਾਂ ਤੇ ਵੀ ਲਾ ਦੋ ਇਹਨਾਂ ਦੇ, ਠੀਕ ਹੈ?
ਨਹੀਂ ਨਹੀਂ, ਪੈਰ ਤਾਂ ਨਹੀਂ ਗੰਦੇ ਆਪਣੇ।
ਨੇਲ ਪੇਂਟ ਤਾਂ ਲਵਾ ਲਾ ਭੈਣੇ।
ਆਪਾਂ ਉਹਦੇ ਬੰਦ ਪਾਉਣੀ ਆ।
ਮੋਟੂ, ਬਾਈ ਚਾਂਸ ਜੇ ਆਪਾਂ ਲਾਉਣੇ ਪੈ ਜਾਣ, ਕਹਿਣਗੇ ਹੱਥ ਤਾਂ ਇੰਨੇ ਸੋਹਣੇ ਆ, ਪੈਰ ਇੰਨੇ ਗੰਦੇ, ਕਿ ਰਹਿਣ ਦੇ?
ਲਓ, ਕਰ ਲਓ।
ਮਰਜ਼ੀ ਹੈ ਤੇਰੀ, ਉਹ ਤਾਂ ਕੋਈ ਚੱਕਰ ਨਹੀਂ।
ਆਹ ਵਾਲਾ ਕਰ ਲਓ।
ਹਾਂ, ਸਹੀ ਹੈ।
ਵੀਰੇ, ਮਹਿੰਦੀ ਲੱਗ ਜੂ ਹਨਾ? ਮਹਿੰਦੀ ਤਾਂ ਨਹੀਂ ਕੋਈ ਪ੍ਰੋਬਲਮ ਆਉਣੀ। ਵੈਸੇ ਲਵਾਉਣੇ ਤਾਂ ਅਸੀਂ ਰਾਉਂਡ ਇੰਨਾ ਕੀ ਉਹ ਲਵਾਉਣਾ, ਬਸ ਕੱਲਾ ਸਰਕਲ ਬਸ।
ਕੱਲਾ ਤਾਂ
ਨਹੀਂ, ਇੱਥੇ ਵੀ ਟਿਪਸ ਭਰਾ ਲਿਓ, ਬਹੁਤ ਸੋਹਣੀ ਲੱਗੂਗੀ।
ਅੱਛਾ, ਬਸ ਠੀਕ ਹੈ ਫਿਰ ਤਾਂ ਡਨ।
ਕੁੜੀ ਤਾਂ ਨਹੀਂ ਹਟਦੀ ਹੈਗੀ ਮੈਨੂੰ।
ਮੈਂ ਲਾ ਦੂੰ ਮਹਿੰਦੀ ਤੁਹਾਡੇ, ਮੈਂ ਬਹੁਤ ਸੋਹਣੀ ਲਾਉਣੀ ਹੈ ਮਹਿੰਦੀ। ਲੈ ਵੇਚ ਪੁੱਛ।
ਸੱਚੀ।
ਓਕੇ, ਕੋਈ ਗੱਲ ਨਹੀਂ, ਇੱਥੇ ਆ ਜਾਓ, ਮੈਂ ਵੀ ਲਾ ਦੂੰਗੀ।
ਹਾਂ, ਲੈ ਮੋਟੂ, ਕਿਆ ਬਾਤ ਹੈ, ਹੈਂ ਸਿਰਾ ਗੱਲ ਹੋ ਗਈ ਆ ਤਾਂ, ਕਿਆ ਬਾਤ, ਰੌਣਕਾਂ ਲੱਗ ਗਈਆਂ ਤਾਂ।
ਹੁਣ ਮੈਂ ਹੀ ਬੈਠੀ ਹਾਂ।
ਹਾਂ, ਹੀ ਬੈਠੀ ਰਹੇ ਮੋਟੂ, ਹੀ ਬੈਠੀ ਰਹੇ ਸੀ ਗੱਲ। ਸੋਹਣੇ ਲੱਗ ਰਹੇ ਆ ਯਾਰ, ਨੋ ਡਾਊਟ, ਬਹੁਤ ਪਿਆਰੇ ਲੱਗ ਰਹੇ ਨੇ, ਬਹੁਤ ਪਿਆਰੇ। ਬਾਕੀ ਮੋਟੂ, ਤੂੰ ਦੱਸ ਤੈਨੂੰ ਕਿਵੇਂ ਲੱਗੇ?
ਮੈਨੂੰ ਬਹੁਤ ਪਿਆਰੇ ਲੱਗ ਰਹੇ ਆ, ਮੈਨੂੰ ਕਲਰ ਹੀ ਬੜਾ ਵਧੀਆ ਲੱਗਿਆ।
ਬਹੁਤ ਪਿਆਰੇ ਲੱਗ ਰਹੇ, ਸੱਚੀ ਬਹੁਤ ਪਿਆਰੇ ਲੱਗ ਰਹੇ ਨੇ, ਨੋ ਡਾਊਟ।
ਨਿਊਡ ਜਿਹਾ।
ਹਾਂ, ਕੀ ਬਾਤ ਹੈ, ਨਾਈਸ, ਕੀ ਬਾਤ ਹੈ।
ਆਪਾਂ ਸਿੰਪਲ ਜਿਹੇ ਤਾਂ ਕਰਾਏ ਆ ਕਈ ਵਾਰ, ਆਹ ਵਾਲਾ ਨਹੀਂ ਕਰਾਇਆ ਸੀ ਕਦੇ।
ਹਾਂ,
ਤੇ ਹੁਣ ਬ੍ਰਾਈਡਲ
ਦਿਓ ਦੀਦੀ।
ਦੇਖਾ ਹੁਣ ਦੋਨੇ ਹੱਥ ਕਰੋ।
ਇੱਕ ਸੂਟ ਬ੍ਰਾਈਡਲ।
ਗੱਲ ਪੱਕੀ ਆ ਓਏ, ਕੱਲ ਨੂੰ ਸੂਟ ਵੀ ਆਜੂ ਕੋਈ ਨਾ ਤੁਹਾਡਾ।
ਇੱਕ ਮਿੰਟ, ਇੱਕ ਮਿੰਟ, ਮੈਂ ਲਾਈਟ ਲਾਉਣੀ ਆ, ਫਿਰ ਫੋਟੋ ਕਰ ਲਿਓ।
ਹਾਏ, ਨਾਈਸ ਨਾਈਸ ਨਾਈਸ। ਠੀਕ ਹੈ, ਇੱਥੇ ਵੀਰੇ ਹੱਥਾਂ ਨੂੰ ਕਿਵੇਂ ਰੱਖਣਾ ਜਾਣਕਾਰੀ ਵੀ ਦਿੱਤੀ ਜਾਂਦੀ ਹੈ
ਦੀਦੀ, ਨਹੀਂ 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 ਨਹੀਂ,
ਫੋਟੋ ਕਰਾਉਣੀ।
ਇਦਾਂ ਕਰੋ, ਇੱਥੇ
ਵੀ ਤੁਸੀਂ ਫੋਟੋ ਕਿਵੇਂ ਕਰਾਉਣੀ ਆ, ਇਹ ਜਾਣਕਾਰੀ ਵੀ ਦਿੱਤੀ ਜਾਂਦੀ ਹੈ।
ਲਓ ਜੀ।
ਇਹ ਤਾਂ ਇਹ ਵੀਰੇ ਸਿਖਾਉਣਾ ਪਊਗਾ, ਇਹ ਸਾਡਾ ਹੈਗਾ ਲੈਕਚਰਰ
ਇਹ ਹੱਥ ਹੈ ਨਾ, ਇਹਨਾਂ ਨੂੰ
ਇੱਥੇ ਦੇਖ ਇੱਥੇ।
ਬੰਦਾ।
ਇਹਨੂੰ ਆ ਦੇਖੋ, ਫਿਰ ਇਹ ਇੱਧਰ ਨੂੰ ਚੱਲ ਗਿਆ ਨਾ। ਇਹਨਾਂ ਨੂੰ ਪ੍ਰੋਪਰ ਇੱਥੇ ਆਏ ਆ ਦੋਨੋਂ ਇੱਕੋ ਹੀ ਦਿਖਾਉਂਦੇ।
ਓਕੇ, ਆ ਦੋ ਤੇ ਤੀਜੀ ਉਂਗਲ ਤੇ ਲਾਉਣ ਆਏ ਆ ਗੱਲ।
ਹਾਂ, ਇਹ ਗੱਲ ਹੈ
ਮੈਂ ਪਹਿਲਾਂ ਤਾਂ ਬਈ ਮੇਰਾ ਪ੍ਰੋਫੈਸ਼ਨ ਵਾਲਾ ਡਿਫਰੈਂਟ ਆ ਇਹ ਚੀਜ਼ਾਂ ਦਾ।
ਹਾਂ, ਪ੍ਰੋਫੈਸ਼ਨ ਡਿਫਰੈਂਟ ਆ, ਇਹ ਚੀਜ਼ਾਂ ਦਾ ਪ੍ਰੋਫੈਸ਼ਨ ਹੀ ਨਹੀਂ ਹੈਗਾ ਮੋਟੂ ਦਾ ਤਾਂ।
ਮੈਂ ਕਿਹਾ ਮੈਨੂੰ ਹਿਸਾਬ ਚ।
ਇੱਥੇ ਰੱਖੋ।
ਅੱਛਾ।
ਐਂ ਰੱਖ, ਮੈਂ ਤਾਂ ਵੀਡੀਓ ਬਣਾ ਰਿਹਾ। ਹਾਂ, ਇਹ ਆਪਣੇ ਵਰਗੀ ਲੱਗਦੀ ਹੈ ਨਾ ਮੂੰਹ ਜੇ ਤੋਂ ਨਾ, ਆਪਾਂ ਗੋਲ ਜੇ ਮੂੰਹ ਵਾਲੇ ਆ ਗਏ ਨਾ।
ਗੋਲ ਜਿਹਾ ਮੂੰਹ ਆ ਨਾ।
Thank you so much ਬੱਚੇ, ਬਹੁਤ ਸੋਹਣਾ ਕੰਮ ਆ। ਪਰਮਾਤਮਾ ਤੁਹਾਡੇ ਕੰਮ ਨੂੰ ਦਿਨ ਦੁੱਗਣੀ ਚਾਰ ਚੌਗਣੀ ਤਰੱਕੀ ਦੇਵੇ।
Thank you.
ਤੇ ਬਹੁਤ ਸੋਹਣਾ ਨੇਲਸ ਕੀਤੇ ਨੇ ਤੇ ਰੇਨੂ ਨੂੰ thank you ਕਹਿ ਦਿਓ, ਬਹੁਤ ਸੋਹਣਾ ਕੰਮ ਆ।
Thank
ਜਿੰਨੀ ਉਮੀਦ ਕੀਤੀ ਸੀ, ਜਿੰਨਾ ਸੋਚਿਆ ਸੀ, ਉਸ ਤੋਂ ਵੱਧ ਸੋਹਣਾ ਕੀਤਾ, ਉਸ ਤੋਂ ਵੱਧ ਕੀਤਾ।
ਉਹ ਤੋਂ ਵੱਧ ਹੈ। ਨਹੀਂ, ਬਹੁਤ ਸੋਹਣੇ ਆ ਸੀਰੀਅਸਲੀ, ਉਹੀ ਪੰਪ ਨਹੀਂ ਹੈਗੀ।
ਠੀਕ ਹੈ, ਉਹਨਾਂ ਨੂੰ ਜ਼ਰੂਰ ਪੰਪ ਨਹੀਂ ਹੈਗੇ, ਸੀਰੀਅਸਲੀ
ਨਹੀਂ ਨਹੀਂ, ਕੋਈ ਗੱਲ।
ਬਹੁਤ ਸੋਹਣੇ ਆ।
ਦਿਲੋਂ ਕਹਿ ਰਿਹਾ, ਕਿਉਂਕਿ ਤੁਹਾਨੂੰ ਵੀ ਪਤਾ ਵੀ ਮੈਂ ਕਿਤੇ ਜਾਂਦੀ ਨਹੀਂ ਹੁੰਦੀ।
ਹਾਂਜੀ,
ਜੇ ਇੱਥੇ ਕੰਮ ਸੋਹਣਾ, ਆਪਾਂ ਉੱਥੇ ਹੀ ਜਾਈਦਾ ਹਨਾ। ਬਹੁਤ ਸੋਹਣਾ, ਬਹੁਤ thank you, thank you guys.
ਬਹੁਤ ਮਿਹਨਤ ਕੀਤੀ ਆ।
welcome.
ਵਾਹ ਵਾਹ, ਕਿਆ ਗਾਣਾ ਲਾਇਆ ਹੈ ਗਿੰਨੀ ਨੇ।
ਆ ਜਾ ਬਈ ਆਏ, ਉਹਦੀ ਆ ਮੈਂ ਤੇ ਹੀ is ਮਾਈਨ। ਘੁੰਮਦੇ ਆ ਇਕੱਠੇ, ਕੋਈ ਮੱਚਦਾ ਤਾਂ ਮੱਚੇ, ਇੰਨਾ ਟਾਈਮ ਸੋਚਣੇ ਲਈ ਕਿਹਦੇ ਕੋਲ ਟਾਈਮ। ਪਹੁੰਚ ਗਏ ਅਸੀਂ ਤਾਂ ਕਰਵਾ ਕੇ ਕੰਮ। ਮੋਟੂ ਦਾ ਅੱਜ ਕੰਮ ਹੋ ਗਿਆ, ਠੀਕ ਹੈ, ਨਾਈਸ। ਅੰਦਰ ਦਿਖਾਉਣਾ ਜਾ ਕੇ ਲਾਈਟਾਂ 'ਚ।
ਹੂੰ।
ਲੋ ਬਈ, ਅਸੀਂ ਬਾਕੀ ਦੀ ਸ਼ਾਪਿੰਗ ਹੋ ਗਈ ਸੀ, ਹੀਲਾਂ ਰਹਿ ਗਈਆਂ ਤੇ ਹੀਲਾਂ ਵਾਸਤੇ ਸਾਡੀ ਆਪ ਦੀ ਸ਼ਾਪ।
ਕਈ ਤਾਂ ਲੈ ਗਏ ਪੰਜ ਛੇ।
ਹਾਂ, ਹੁਣ ਇਹ ਪਾ ਲਈ ਸੀ, ਹੁਣ ਆ ਪਾਓ, ਹੁਣ ਇੱਕ ਇੱਕ ਪੀਸ ਆ।
ਹੁਣ ਮੇਰੀ ਗੱਲ ਸੁਣ, ਇੱਕ ਮਿੰਟ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਤੂੰ।
ਮੇਰੀ ਗੱਲ, ਹਾਂ ਹਾਂ, ਸੁਣਾਓ ਸੁਣਾਓ ਯਾਰ।
ਮੈਂ ਤੈਨੂੰ ਇੱਧਰਲਾ 38 ਆ, ਇੱਧਰਲਾ 37।
ਨਾਈਸ ਯਾਰ। ਹਾਂ,
ਇਹ ਮੈਨੂੰ ਐ ਲੱਗਦਾ ਵੀ ਥੋੜੀ ਮਾੜੀ ਜਿਹੀ ਘੁੱਟਣ ਜੀ ਮਹਿਸੂਸ ਹੁੰਦਾ, ਕੋਈ ਪੁੱਠਾ
38 ਲਓ, ਕਿਉਂਕਿ ਬਈ 37 ਮੇਰੇ ਨਹੀਂ ਆਉਣਾ। ਗੱਲ ਨਿਬੜ ਗਈ ਇੱਥੇ।
ਐਂ ਵੀ ਨਹੀਂ ਗੱਲ। ਹਾਂ, ਉਹ ਵੀ ਮੈਨੂੰ ਕੰਫਰਟੇਬਲ 38 ਲੱਗ ਰਿਹਾ।
38 ਦੋਨੇ ਭੈਣਾਂ ਪਾ ਲਾਂਗੇ, 38 ਲੈ ਲਓ, ਡਨ। ਉਹ ਰਹਿਣ ਦੋ, 37 ਰਹਿਣ ਦੋ, 38 ਲੈ ਲਾ ਮੋਟੂ।
ਫੋਨ ਆ ਗਿਆ ਮੈਨੂੰ ਲੱਗਦਾ ਬੰਦੇ ਬਹੁਤ ਨੇ। ਉਹ ਯਾਰ ਹੁਣੀ ਲੱਗੇ ਨੇ।
ਕੀ ਬਾਤ ਹੈ, ਨਾਈਸ। ਮੈਂ ਤੁਹਾਡੇ ਸੂਟ, ਜਿਹੜਾ ਤੁਹਾਡਾ ਸੂਟ ਹੈਗਾ, ਠੀਕ ਹੈ, ਉਹਦੇ ਨਾਲ ਫੰਕਸ਼ਨ ਵਾਲੇ ਦਿਨ ਮੈਂ ਇਹ ਸੋਚ ਰਹੀ ਸੀ।
ਹਾਂ, ਪਾਪਾ ਆਉਂਦੇ ਮੈਨੂੰ ਲੈਣ, ਮੈਂ ਵੇਟ ਕਰ ਰਹੀ,
ਹੁਣ ਇਹ ਨਹੀਂ ਪਤਾ ਵੀ ਉਹ ਪਾਉਣੀ ਹੈ ਕੀ ਪਾਉਣੀ ਹੈ।
ਵੇਟ।
ਆ ਤਾਂ ਖੁੱਲੀ ਹੈ ਮੈਨੂੰ ਲੱਗਦਾ। 38 ਵਾਲੀ ਉਧਰਲੇ ਪਾਸੇ।
ਦੇਖ, ਇੱਧਰਲੀ 38 ਲੱਗਦੀ ਮੈਨੂੰ।
ਹਾਂ, 37 ਆਪਣੇ ਕੋਲ ਜਿਹੜੀ ਹੈਗੀ ਹੈ।
ਮੈਨੂੰ ਤਾਂ ਆਹ ਠੀਕ ਲੱਗ ਰਹੀ ਹੈ।
38, 37 ਸਹੀ ਆਊਗੀ।
ਹੂੰ
ਉਹ 36 ਟਾਈਟ ਹੋਊ ਥੋੜੀ ਜਿਹੀ।
ਇੱਧਰ ਹੋ ਪਹਿਲਾਂ। ਆ ਟਾਈਟ ਆ, ਹਾਂ।
ਹਾਂ, ਉਹ ਟਾਈਟ ਹੋਊ ਮੈਨੂੰ।
ਫਿਰ ਉਹ ਵਿਚਾਲੇ ਵਾਲੀ ਆ।
ਹਾਂ, ਉਹ ਲੈ ਲੈਣੇ ਬਸ। 37 ਸਹੀ ਆਊ ਜਮਾ 38 ਨਾਲੋਂ। ਸਹੀ ਆ, ਡਨ।
ਸਹੀ ਹੈ।
ਲਾਈਕ ਕਰ।
ਕਮਰਾ ਬਣਾਈ ਜਾਂਦੇ ਆ।
ਅਸੀਂ ਪਹੁੰਚ ਗਏ ਗਾਇਸ ਹੁਣ ਸਟਾਰ ਡਾਇਮੰਡ ਢਾਬਾ, ਕਿਉਂਕਿ ਇੱਥੇ ਆਉਣਾ ਰਿੱਕੀ ਵਰਗਿਆਂ ਨੇ ਲੈਣ ਸਾਨੂੰ।
ਹਾਂ, ਤਾਂ ਕਰਕੇ ਖਾਣ ਨਹੀਂ ਕੁਛ, ਆਪਾਂ ਥੋੜਾ ਜਿਹਾ ਕੁਛ ਖਾ ਲੈਂਦੇ ਆ ਜੋ।
ਅਸੀਂ ਉੱਤਰ ਗਏ ਸੀ, ਖਾਣ ਨਹੀਂ ਅਸੀਂ ਉਤਰੇ। ਮੋਟੂ ਨੇ ਡਾਈਟ ਬੰਦ ਕਰਤੀ ਗਾਇਸ।
ਮੈਨੂੰ ਇਹਨਾਂ ਨੇ ਕਹਿਤਾ
ਅਸੀਂ ਪਤਾ ਕੀ ਕਹਿਤਾ? ਅਸੀਂ ਇਹ ਕਹਿਤਾ ਵੀ ਮੋਟੂ ਤੋਂ ਸਾਨੂੰ ਮੋਟੂ ਹੀ ਸੋਹਣਾ ਲੱਗਦਾਗਾ, ਵੀ ਕਿਉਂ ਭੁੱਖੇ ਮਰੇ ਹੋ।
ਹੁਣ ਵੀ ਕਿਉਂ ਭੁੱਖੇ ਮਰੇ, ਇੰਨਾ ਮੈਂ ਖਾਣਾ ਚਾਹੁੰਦੀ ਸੀ।
ਪਹਿਲੀ ਸ਼ੁਰੂਆਤ ਹੋਈ ਸੀ ਗਾਇਸ ਗੋ ਤੋਂ, ਖੋਏ ਤੋਂ। ਖੋਏ ਤੋਂ ਬਾਅਦ ਪਹੁੰਚਦੇ ਪਹੁੰਚਦੇ ਸਿੱਧਾ ਅਸੀਂ ਕੌਫੀਆਂ ਚਾਹ ਪੀਂਦੇ ਪੀਂਦੇ ਇੱਥੋਂ ਤੱਕ ਪਹੁੰਚ ਗਏ।
ਹਾਂ, ਉਹ ਅੰਦਰੋਂ ਲਿਆਉਣਾ ਪਊ।
ਹੈਂ, ਆਪਾਂ ਮੋਟੂ ਪਹਿਲਾਂ ਖਾਂਦੇ ਗੋਲ ਗੱਪੇ, ਕਿਆ ਬਾਤ ਹੈ।
ਹਾਂ, ਦੇਖੀ ਜਾਊ, ਇੱਕ ਇੰਚ ਹੋਰ ਵੱਧ ਜੂ, ਕਿਲੋ ਕਿਲੋ ਹੋਰ ਵੱਧ ਜੂ, 10 ਕਿਲੋ ਕਿੰਨਾ ਕੁ ਫਰਕ ਹੁੰਦਾ।
ਸਹੀ ਗੱਲ, ਕਿੱਡੀ ਗੱਲ ਹੈ ਯਾਰ। ਕਿਨੇ ਦੇਖ, ਸਿਮਿਲਰ ਹੀ ਹੈ।
ਸਿਮਿਲਰ ਹੀ ਹੈ।
ਜਿਹਦੇ ਕੋਲੇ ਪਹਿਲਾ ਕਿਲੋ ਘਟਾਉਣਾ ਤੇ 10 ਕਿਲੋ ਘਟਾਉਣਾ, ਮੋਟੂ ਸਿਮਿਲਰ ਗੱਲ ਹੀ ਹੈ, ਸੇਮ ਹੀ ਆ।
ਨਹੀਂ, ਹੁਣ ਵਧਾਉਣਾ ਵੀ ਸੇਮ ਹੀ ਗੱਲ ਆ।
ਹਾਂ, ਬਸ ਆਹ ਚੀਜ਼ ਹੈ।
ਅੰਦਰੋਂ ਕਰਾਉਣਾ ਪਊ, ਉਹ ਕਰਾ ਕੇ ਲਿਆ, ਲੈ ਬਾਹਰ ਲੈ ਕੇ ਜਾ।
ਲਓ ਵੀ ਗਾਈਸ, 220 ਰੁਪਏ ਹੋ ਗਏ। ਗੋਲ ਗੱਪੇ ਦੋ ਟਿੱਕੀਆਂ ਕਹਿਤਾ ਸੀ ਮੈਂ, ਠੀਕ ਹੈ।
ਬੋਲੋ ਬੋਲੋ, ਇੱਕ ਅੱਧਾ ਗੋਲ। ਹੁਣ ਤੇ ਯਾਰ ਫਰਵਰੀ ਮਾਰਚ ਸਟਾਰਟ ਕਰਾਂਗੇ ਡਾਈਟ।
ਰੁਕ ਜਾਓ, ਸਮਾਨ। ਗਰਮੀ ਚ ਹੁੰਦੀ ਹੁੰਦੀ ਆ ਡਾਈਟ ਕਦੇ ਵੀ।
ਸਹੀ ਗੱਲ ਆ, ਕਦੇ ਖੋਆ ਕਦੇ ਗੱਚਕ।
हेलो गाइस, हम गोलगप्पा ट्राई कर रहे हैं, आप भी करो गोलगप्पे आटे वाले।
ਮਿਰਚ ਬਹੁਤ
तो खा के ਦੱਸੋ ਮੈਨੂੰ, ਠੰਡੇ ਠੰਡੇ ਹੋਏ।
ਟੇਸਟੀ ਆਉਣ ਪਰ ਤਿੱਖੇ ਬਹੁਤ ਆ, ਤਿੱਖੇ। ਤਿੱਖਾ ਘੱਟ ਕਰ ਦੋ। ਹਨਾ, ਬਹੁਤ ਤਿੱਖਾ।
ਤਿੱਖਾ ਘੱਟ ਕਰੋ।
ਮੀਠਾ ਕਰ ਦੋ ਥੋੜਾ ਜਿਹਾ।
ਕੰਨਾਂ 'ਚ ਧੁੱਪ ਨਿਕਲ, ਗਰਮ ਗਰਮ ਹੋ ਗਿਆ ਨਾ ਕੰਨ ਬੜਾ ਦੇਖੋ।
ਇਹ ਤਿੱਖਾ ਇਹਨਾਂ ਨੇ ਤਾਂ ਕੀਤਾ ਸੀ ਵੀ ਠੰਡ ਆ ਨਾ, ਵੀ ਆਪਾਂ ਗਰਮ ਹੋ ਜਾਈਏ। ਹੂੰ ਹੂੰ ਆਹ ਦੇਖ ਲੈ, ਆਹ ਦੇਖ ਲੈ।
ਬਸ ਕਰ ਮੈਂ।
ਮੋਟਰ ਦਾ ਨੌ ਦਿਖਾ ਕੇ ਖਾਂਦੀ ਆ।
ਲੈ ਉਹਨੇ ਦੇਖਣਗੇ ਜਦ ਵਲੌਗ।
ਲੋ ਬਈ, ਅਸੀਂ ਹੁਣ ਜਾ ਰਹੇ ਹਾਂ ਘਰ ਨੂੰ। ਵੀਰੇ, ਤੁਸੀਂ ਕੀ ਕੰਮ ਕਰਕੇ ਆਏ ਹੋ ਅੱਜ? ਵਾਹਵਾ ਕੰਮ ਕਰ, ਵਾਹਵਾ ਟਾਈਮ ਤੇ ਗਏ ਸੀ, ਹਨਾ?
ਹਲਵਾਈ ਕੋਲ ਜਾਏ ਮੈਨੂੰ।
ਅਸੀਂ ਵੀਰੇ, ਸਾਡਾ ਸਬੱਬ ਬਣ ਗਿਆ ਡਾਇਮੰਡ ਸਟਾਰ ਤੇ, ਅਸੀਂ ਗੋਲ ਗੱਪੇ ਖਾ ਲਏ ਤੇ ਟਿੱਕੀਆਂ ਪੈਕ ਕਰਾ ਲਈਆਂ। ਅਸੀਂ ਤਾਂ ਆਹੀ ਕੰਮ ਹੀ ਕੀਤਾ ਅੱਜ। ਅਸੀਂ ਵਧੀਆ ਥਾਂ ਤੇ ਰੁਕ ਗਏ ਅੱਜ। ਲੋ ਬਈ ਗਾਇਸ, ਪਹੁੰਚ ਗਏ ਹਮ ਘਰੇ।
ਆ ਵੀ ਨੀ ਚੱਕਿਆ ਜਾ ਰਿਹਾ।
ਲਿਆਓ ਫੜਾਓ ਰੇ। ਉਹ ਇੱਕ ਦੇਖੀ ਨੌ ਲਵਾ ਲਏ, ਪਤਾ ਨਹੀਂ ਕੀ। ਹਾਏ ਹਾਏ, ਹਜਾ ਤੇ ਛੱਡ ਦੇ ਭੈਣੇ, ਛੱਡ ਦੇ, ਛੱਡ ਦੇ।
3 ਦਿਨ ਬਚਾ ਕੇ ਰੱਖਣੇ।
ਛੱਡ ਦੇ ਭੈਣੇ, ਛੱਡ ਦੇ, 3 ਦਿਨ ਬਚਾ ਕੇ ਰੱਖਣੇ ਨੇ। ਟਿੱਕੀਆਂ ਵੀ ਲੈ ਆਏ ਹੈ ਵੀਰੇ। ਰਾਜੂ ਵੀਰੇ ਬੋਲੋ, ਪੈਨਸਲ, ਮੋਟੂ ਦੀ ਡਾਈਟ ਕੈਂਸਲ, ਕੈਂਸਲ, ਜਮਾ ਕੈਂਸਲ ਵੀਰੇ, ਜਮਾ ਕੈਂਸਲ।
ਦਿੱਤੀ ਵੀ ਜੇ ਤੂੰ ਹੁਣ ਭਾਰ।
ਤੁਸੀਂ ਇੱਕ ਗੱਲ ਨੋਟ ਕੀਤੀ ਆ? ਵੀਰੇ ਦੀ ਚਿੱਟੀ ਦਾੜੀ ਕਿੰਨੀ ਸੋਹਣੀ ਲੱਗਦੀ ਆ, ਹੈਨਾ?
ਚਿੱਟੀ ਰੱਖ ਲਈ ਹੁਣ ਬਸ।
ਵੀਰੇ ਬਾਹਲੀ ਸੋਹਣੀ। ਕੱਲ ਮੇਰੇ ਇੱਕੀ ਨੂੰ ਵੀ। ਹੁਣ ਦੁਬਾਰੇ ਓਏ, ਉਹ ਦੁਬਾਰੇ ਕਹਿਣਾ ਸੀ।
ਮਾਮਾ।
ਪਾਪਾ।
ਪਾਪਾ ਕਹਿੰਦਾ।
ਮਾਮਾ।
ਤਾਊ ਪਾਪਾ, ਤਾਊ ਪਾਪਾ ਕਿੱਥੇ? ਮੰਮੀ ਦੇਖੀ।
ਮੰਮੀ ਦੇਖ ਲੈ, ਮਾਂ, ਮਾਂ ਦੇਖ ਲੈ।
ਸੁਣਾ ਹੀ ਨਹੀਂ ਪਤਾ ਸੀ ਮੰਮੀ ਨੂੰ ਘਰ ਚ ਚੁਗਾ ਤਾਂ ਲਵਾ ਲਈ। ਬਹੁਤ ਸੋਹਣਾ।
ਕਿਵੇਂ ਲੱਗੇ ਮੰਮੀ? ਬਹੁਤ ਸੋਹਣੇ। ਮੰਮੀ ਕਹਿੰਦੀ ਬਹੁਤ ਪਿਆਰੇ ਲੱਗ ਰਹੇ ਹੋ, ਵਧੀਆ ਲੱਗ ਰਹੇ ਹੋ, ਅੱਛੇ ਲੱਗ ਰਹੇ ਹੋ। ਕੀ ਬਾਤ। ਮੈਂ ਤਾਂ ਮੰਮੀ ਰਹਿ ਜੂ ਤਾਂ ਵੀ ਨਹੀਂ ਕੋਈ ਚੱਕਰ, ਐਡੀ ਗੱਲ ਨਹੀਂ ਹੈਗੀ ਕਿ ਨਹੀਂ ਮੋਟੇ?
ਨਹੀਂ, ਲਵਾਉਣੇ ਆ, ਮੈਂ ਪੱਟ ਦੂੰ।
ਮੈਨੂੰ ਪੱਟ ਦੂ ਕਹਿੰਦੀ ਮੈਂ ਨਹੀਂ।
ਲਵਾਉਣੇ ਆ ਤੇਰੇ।
ਉਹਦਾ ਚੈਰੀ ਸੋਹਣੀ ਲੱਗੂ, ਕਾਲੀ।
ਤੁਹਾਨੂੰ ਮਲੇਰਕੋਟਲੇ ਤੋਂ ਮਿਲੂਗਾ। ਪਰ ਮੈਂ ਇਹ ਕਹਿਣੀ ਆ, ਇੱਕ ਆਫ ਕਰੀਮ ਦੀ ਨਹੀਂ ਹੁੰਦੀ ਹੈਂਡ ਵਰਕ ਵਾਲੀ ਜੁੱਤੀ, ਉਹ ਵੀ ਬਾਹਲੀ ਸੋਹਣੀ ਲੱਗੂ।
ਠੀਕ ਆ, ਹਾਈ ਪੇ ਫੜੂ ਵਲੌਗ। ਇਹ ਤਾਂ ਸੈੱਟ ਨਾ ਦਿਖਾਈ ਜਾਂਦੀ।